ਦਾਦਾ, ਛੇਤੀ ਛੇਤੀ ਕੱਢ ਦੇ, ਦਰਦ ਹੋਈ ਜਾਂਦਾ।
ਇਹਦਾ ਪੋਤਾ ਕਟੋਲੀ ਵੱਜੀ ਪਈ ਆ, ਮੱਘਰ ਤੋਂ ਦੇਸੀ ਦਵਾਈ ਲਿਆਉਣੀ ਪਊਗੀ।
ਚੱਲ ਆਇਆ ਫਿਰ।
ਚੱਲ।
ਇਹ ਕਿਵੇਂ ਕੰਨ ਜਿਹਾ ਫੜੀ ਆਉਂਦਾ ਹੈ?
ਉਹ ਇਹਦੇ ਕੰਨ ਦੀ ਉਹ ਮੈਲ ਦੀ ਕਟੋਲੀ ਜੀ ਵੱਜ ਗਈ ਜਾਂ ਕੋਈ ਦਵਾਈ ਦੇ ਦੇਸੀ।
ਉਹ ਤਾਂ ਆਲਾ ਮੈਂ ਲਿਖ ਕੇ ਦੇਣਾ, ਆਹ ਚੀਜ਼ਾਂ ਪਾਲੀ ਜਗਾ ਤਾਂ ਦੂਜੇ ਤੀਜੇ ਦਿਨ ਹੀ ਖੁਰ ਕੇ ਆਪੇ ਬਾਹਰ ਆ ਜੂਗੀ। ਡੱਕਾ ਡੁੱਕਾ ਨਾ ਮਾਰਿਓ ਕੰਨ 'ਚ ਕਿਤੇ, ਵਾਧਾ ਵਧਾ ਲਓ।
ਠੀਕ ਹੈ। ਨਹੀਂ ਮਾਰ।
ਹਾਂ, ਇੱਕ ਚਾਰ ਕਲੀਆਂ ਤਾਂ ਤੂੰ ਲਸਣ ਦੀਆਂ ਲੈ ਲਈ।
ਹਾਂ।
ਠੀਕ ਹੈ, ਤੇ ਇਹਨਾਂ ਦਾ ਜੂਸ ਕੱਢ ਲਈ, ਮੰਨ ਲਾ ਕੁੱਟ ਕੇ ਲਸਣ ਦੀਆਂ ਕਲੀਆਂ ਤਾਂ ਆਪਣਾ ਸੂਤੀ ਕੱਪੜਾ ਹੁੰਦਾ, ਉਹਦੇ ਵਿੱਚ ਨਿਚੋੜ ਲਈ। ਠੀਕ ਹੈ?
ਹਾਂ, ਸਮਝ ਆ ਗਈ।
ਤੇ ਹਾਂ, ਅੱਧਾ ਤੂੰ ਗੰਢਾ ਲੈ ਲਈ।
ਅੱਛਾ।
ਉਹਦਾ ਰਸ ਨਿਚੋੜ ਲਈ, ਦੋਨੇ ਰਸ ਮਿਕਸ ਕਰ ਲਈ, ਮੰਨ ਲਓ ਅਹ, ਉਹਨਾਂ ਨੂੰ ਜਮਾ ਰਲਾ ਲਈ ਸਮਾਰ ਕੇ।
ਅੱਛਾ।
ਠੀਕ ਹੈ, ਤਾਂ ਇਹਨਾਂ ਦਾ ਦੋਨਾਂ ਦਾ ਜੂਸ ਕੱਢ ਕੇ ਇੱਕ ਇੱਕ ਦੋ ਦੋ ਬੂੰਦਾ ਸਵੇਰੇ ਸ਼ਾਮ ਪਾ ਦਿਆ ਕਰੀ, ਤਿੰਨ ਚਾਰ ਦਿਨਾਂ 'ਚ ਸਾਰੀ ਮੈਲ ਖੁਰ ਕੇ ਬਾਹਰ ਹੋ ਜੂ, ਕੰਨ ਸਾਫ਼ ਹੋ ਜਾਣਗੇ। ਠੀਕ ਹੈ?
ਠੀਕ।
ਤੇ ਗੱਲ ਕਰ, ਡੱਕਾ ਡੁੱਕਾ ਨਹੀਂ ਮਾਰਨਾ।
ਨਹੀਂ ਮਾਰਦੇ।
ਗਟੋਲੀਆਂ ਵੱਜੀਆਂ ਖੁਰ ਕੇ ਬਾਹਰ ਹੋ ਜਾਣਗੀਆਂ। ਜਾਓ ਪੁੱਤ।